ਬਜ਼ੁਰਗ, ਸਾਡੀਆਂ ਮਾਵਾਂ, ਬੱਚੇ, ਭੈਣਾਂ, ਛੋਟੇ ਵੀਰ, ਸਮੂਹ ਸਿੱਖ ਜਗਤ ਨੂੰ ਇਸ ਵਿਲੱਖਣ ਸ਼ੋਅ ਟਾਕਿੰਗ punjab ਦੇ ਵਿੱਚ ਸਾਡੀ ਸਮੁੱਚੀ ਟੀਮ ਵੱਲੋਂ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਸਾਰਿਆਂ ਨੂੰ ਗੱਜ ਵੱਜ ਕੇ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਮਜ਼ਮੂਨ ਹੈ ਜਿਸ ਤੇ ਗੱਲਬਾਤ ਕਰਨੀ ਹੈ, ਉਹ ਹੈ ਸਿੱਖਾਂ ਦਾ ਨਸ਼ੇ ਅਤੇ ਹਥਿਆਰਾਂ ਦੇ ਨਾਲ ਨਸਲਘਾਤ ਕਰਨ ਦਾ ਇੱਕ ਵੱਡਾ ਸਬੂਤ ਸਾਹਮਣੇ ਤੇ ਨਿਖਿਲ ਗੁਪਤਾ ਮਾਮਲੇ 'ਚ ਅਮਰੀਕੀ ਅਦਾਲਤ ਦੇ ਦਸਤਾਵੇਜ਼ ਵੱਡੀ ਜਾਣਕਾਰੀ ਸਾਡੇ ਸਾਹਮਣੇ ਲੈ ਕੇ ਆ ਰਹੇ ਨੇ। ਕਹਿਣ ਦਾ ਮਤਲਬ ਹੈ ਕਿ ਮੋਹਰ ਲੱਗ ਗਈ ਹੈ। ਦਸਤਾਵੇਜ਼ਾਂ ਤੋਂ ਸਪਸ਼ਟ ਹੁੰਦਾ ਤੇ ਹਥਿਆਰਾਂ ਦਾ ਕੌਮਾਂਤਰੀ ਤਸਕਰ ਹੈ ਤੇ ਇਹ ਆਪਣੇ ਆਪ ਦੇ ਵਿੱਚ ਮੈਂ ਕਹਾਂਗਾ ਕਿ ਬਹੁਤ ਵੱਡੀ ਗੱਲ ਹੈ। ਭਾਵੇਂ ਅਸੀਂ ਦਹਾਕਿਆਂ ਤੋਂ ਇਹ ਗੱਲ ਉੱਚੀ ਆਵਾਜ਼ ਦੇ ਵਿੱਚ, ਬੁਲੰਦ ਆਵਾਜ਼ ਦੇ ਵਿੱਚ ਆਪਣੀ ਕੌਮ ਦੇ ਨਜ਼ਰੀਏ ਤੋਂ ਪੇਸ਼ ਕਰਦੇ ਆ ਰਹੇ ਹਾਂ, ਕਹਿੰਦੇ ਆ ਰਹੇ ਹਾਂ, ਪਰ ਅਮਰੀਕੀ ਅਦਾਲਤ ਜਿੱਥੇ ਕਾਨੂੰਨ ਬਹੁਤ ਜ਼ਿਆਦਾ ਮੈਂ ਕਹਾਂਗਾ ਕਿ ਇਨਸਾਫਮਈ ਤਰੀਕੇ ਦੇ ਨਾਲ ਇਨਸਾਫ ਡਿਲੀਵਰ ਕਰਦਾ, ਸੱਚ ਡਿਲੀਵਰ ਕਰਦਾ, ਉੱਥੇ ਚੁਣ ਵੱਖ ਕੱਢੇ ਜਜਮਾਲਿਆ, ਉੱਥੇ ਸੱਚੈ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਇਹ ਬਿਲਕੁਲ ਇਸ ਤਰੀਕੇ ਨਾਲ ਇੱਥੇ ਕਾਨੂੰਨ ਕੰਮ ਕਰਦਾ ਤੇ ਉੱਥੋਂ ਦੀ ਅਦਾਲਤ ਦੇ ਵਿੱਚ ਜਿਹੜੇ ਦਸਤਾਵੇਜ਼ ਪੇਸ਼ ਕੀਤੇ ਗਏ ਨੇ, ਮੈਂ ਕਹਾਂਗਾ ਕਿ ਉਹਨਾਂ ਦੇ ਵਿੱਚ ਜੇ ਇਹ ਸਾਰਾ ਕੁਝ india ਦਾ ਦੱਸਿਆ ਗਿਆ, ਇਹ ਆਪਣੇ ਆਪ ਦੇ ਵਿੱਚ ਇਹਨਾਂ ਗੱਲਾਂ ਤੋਂ ਪਰਦੇ ਵੀ ਚੱਕਦਾ ਕਿ ਸਿੱਖਾਂ ਦੀ ਨਸਲਕੁਸ਼ੀ ਜਿੱਥੇ ਹਥਿਆਰਾਂ ਦੇ ਨਾਲ ਕੀਤੀ ਗਈ ਹੈ, ਉੱਥੇ ਨਸ਼ਾ ਵੀ india ਨੇ ਵਰਤਿਆ। ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤੇ ਬਿਲਕੁਲ ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਾਟੈ, ਨਾਨਕ ਸਾਹਿਬ ਸੱਚੋ ਸੱਚਾ ਤੀਚਰ ਜਾਪੀ ਜਾਪੈ। ਇਹ ਸਾਡੇ ਪਾਤਸ਼ਾਹ ਨੇ, ਸਾਡੇ ਗੁਰੂ ਨੇ ਸਾਨੂੰ ਦੱਸਿਆ ਤੇ ਇਹ ਸਾਡੇ ਕੋਲ ਜਾਗਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ। ਸਾਨੂੰ ਹੁਕਮ ਇਹ ਕੀਤਾ ਗਿਆ ਕਿ ਸੱਚ ਕਦੇ ਪੁਰਾਣਾ ਨਹੀਂ ਹੁੰਦਾ। ਸੱਚ ਕਦੇ ਬਾਰੇ ਉਸ ਵੇਲੇ ਕਹਿ ਗਏ ਸੀ ਤੇ ਇਹ ਸੱਚ ਸੀ ਤੇ ਇਹ ਪੁਰਾਣਾ ਨਹੀਂ ਹੁੰਦਾ ਹੈਗਾ ਤੇ ਅੱਜ ਵੀ ਉਸੇ ਤਰੀਕੇ ਨਾਲ ਹੈ। ਸੋ ਸਾਨੂੰ ਬਹੁਤ ਮਤਲਬ ਮੈਂ ਕਹਾਂਗਾ ਕਿ ਇਹ ਸਾਰੀਆਂ ਗੱਲਾਂ ਦੇ ਸਨਮੁਖ, ਪਰ ਉਹ ਗੁਰੂ ਸਾਹਿਬ ਦੀ ਮੰਨ ਲਓ ਕਿ ਸੱਚ ਪੁਰਾਣਾ ਨਹੀਂ ਹੁੰਦਾ ਹੈਗਾ। ਸੋ ਇਹ ਗੱਲ ਦੀ ਅੱਗੇ ਆਪਾਂ ਥਾਹ ਪਾਉਣ ਦੀ ਕੋਸ਼ਿਸ਼ ਕਰਾਂਗੇ। ਇੰਡੀਅਨ ਪ੍ਰਾਪੇਗੰਡਾ, ਪ੍ਰਾਪੇਗੰਡਾ ਝੂਠ ਨੂੰ ਹੀ ਕਹਿੰਦੇ ਨੇ ਤੇ ਉਹ ਸੱਚ ਨਹੀਂ ਹੁੰਦਾ, ਪ੍ਰਾਪੇਗੰਡਾ ਕਦੇ ਸੱਚ ਨਹੀਂ ਹੁੰਦਾ। ਸੋ ਕੀ ਸਿੱਖ ਨੇ ਜਿਹੜੇ ਉਹ ਪ੍ਰਾਪੇਗੰਡੇ ਤੋਂ ਡਰਦੇ ਨੇ? ਇਹ ਸਵਾਲ ਹੈ ਇੱਕ, ਕਿਉਂਕਿ ਅੱਜ ਦੀ ਗੱਲ ਦੇ ਨਾਲ ਜੁੜਿਆ ਹੋਇਆ। ਜਿਹੜਾ ਪ੍ਰਾਪੇ ਤਰੀਕੇ ਨਾਲ ਕਰਦਾ ਕਿ ਉਹ ਇੱਕ ਬਿਰਤਾਂਤਕ ਕਹਾਂਗਾ ਕਿ ਜੁਗਤ ਬਣ ਜਾਂਦੀ ਹੈ, ਜਿਸ ਤੋਂ ਸਿੱਖ ਕਈ ਵਾਰ ਇੰਨਾ ਘਬਰਾਉਣ ਲੱਗ ਜਾਂਦੇ ਨੇ, ਉਸ ਬਿਰਤਾਂਤ ਦੇ ਵਿੱਚ ਫਸ ਕੇ ਆਪਣੇ ਕੇਸ ਤੱਕ ਕਤਲ ਕਰਵਾ ਦਿੰਦੇ ਨੇ।
ਜਿਵੇਂ ਅੱਤਵਾਦੀ ਕਹੇ ਜਾਣ ਦੇ ਡਰ ਤੋਂ, ਖਾਲਿਸਤਾਨੀ ਕਹੇ ਜਾਣ ਦੇ ਡਰ ਤੋਂ, ਤਾਂ ਇੱਕ ਵੱਖਰਾ ਇੱਕ ਰਾਹ ਜਿਹਾ ਅਖਤਿਆਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਕੀ ਸਿੱਖ ਅਜਿਹੇ ਪ੍ਰਾਪੇਗੰਡੇ ਤੋਂ ਡਰਦੇ ਨੇ ਜਾਂ ਕੀ ਸਿੱਖਾਂ ਨੂੰ ਪ੍ਰਾਪੇਗੰਡੇ ਨਾਲ ਲੜਨ ਦੀ ਸਮਝ ਨਹੀਂ ਹੈਗੀ? ਇਹ ਇੱਕ ਸਵਾਲ ਹੈ। ਤੇ ਜਾਂ ਫਿਰ ਸਿੱਖ ਪ੍ਰਾਪੇਗੰਡੇ ਨੂੰ ਸਮਝ ਨਹੀਂ ਸਕੇ? ਇਹ ਸਾਡੇ ਸਾਹਮਣੇ ਵੱਡੇ ਸਵਾਲ ਨੇ। ਸੋ ਇੱਥੇ ਅਸੀਂ ਜਦੋਂ ਗੱਲਬਾਤ ਕਰਦੇ ਹਾਂ ਨਿਖਿਲ ਗੁਪਤਾ ਦੀ, ਵਿਕਾਸ ਯਾਦਵ ਦੀ, ਤੇ ਉਹਦੇ 'ਚ ਇਹ ਸਾਰਾ ਕੁਝ ਜੁੜਿਆ ਹੋਇਆ। ਤੇ ਜੇ ਸਿੱਖ ਅੱਜ ਵੀ, ਕਹਾਂਗਾ ਕਿ ਮੈਂ, ਜੇ ਅੱਜ ਵੀ ਸਿੱਖ ਨਿਖਿਲ ਗੁਪਤਾ, ਵਿਕਾਸ ਯਾਦਵ, ਅਮਿਤ ਸ਼ਾਹ, ਨਰਿੰਦਰ ਮੋਦੀ, ਅਜੀਤ ਡੋਵਾਲ ਨੂੰ ਗੁੰਡੇ ਨਹੀਂ ਕਹਿੰਦੇ, ਤਾਂ ਮੈਂ ਕਹਾਂਗਾ ਕਿ ਉਹ ਪ੍ਰਾਪੇਗੰਡੇ ਤੋਂ ਡਰਦੇ ਨੇ। ਇੰਡੀਅਨ ਬਿਰਤਾਂਤ ਦੇ ਵਿੱਚ ਅਣਜਾਣਪੁਣੇ 'ਚ ਫਸਦੇ ਨੇ, ਜਾਣ ਕੇ ਨਹੀਂ, ਅਣਜਾਣਪੁਣੇ 'ਚ ਫਸਦੇ ਨੇ। ਹੁਣ ਸਾਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਪਊਗਾ ਵੀ ਕੀ ਜਾਂ ਫਿਰ ਸਿੱਖ ਪ੍ਰਾਪੇਗੰਡੇ ਦੇ ਹਥਿਆਰਾਂ ਨੂੰ ਆਧੁਨਿਕ ਜੰਗ ਦੇ ਸੰਦਰਭ ਦੇ ਵਿੱਚ ਜਾਣਨ ਤੋਂ ਕੋਰੇ ਨੇ। ਆਧੁਨਿਕ ਸੰਦਰਭ, ਅੱਜ ਦੇ ਜ਼ਮਾਨੇ ਦੇ ਵਿੱਚ ਪ੍ਰਾਪੇਗੰਡਾ ਇੱਕ ਹਥਿਆਰ ਆ, ਕੀ ਸਿੱਖ ਇਸ ਨੂੰ ਸਮਝਦੇ ਨਹੀਂ ਹੈਗੇ? ਪਰ ਗੁਰੂ ਪਾਤਸ਼ਾਹ ਬਹੁਤ ਦੇਰ ਤੋਂ ਸਮਝਦੇ ਨੇ। ਗੁਰੂ ਪਾਤਸ਼ਾਹ ਨੇ ਬਹੁਤ ਪਹਿਲਾਂ ਜੁਗਤਾਂ ਸਾਨੂੰ ਦੱਸੀਆਂ ਹੋਈਆਂ ਨੇ, ਸੱਚ ਪੁਰਾਣਾ ਹੋਵੇ ਨਹੀਂ, ਤੇ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਸੀਤਾ ਕਦੇ ਨਾ ਪਾਟੈ, ਨਾਨਕ ਸਾਹਿਬ ਸੱਚੋ ਸੱਚਾ, ਤੀਚਰ ਜਾਪੀ ਜਾਪੈ। ਇਹ ਰਾਹ ਦੱਸਦੀ ਹੈ ਸਾਨੂੰ ਮਹਾਰਾਜ ਦੀ ਬਾਣੀ ਹੈ ਜਿਹੜੀ ਸਾਡੇ ਲਈ ਇੱਕ, ਮੈਂ ਕਹਾਂਗਾ ਕਿ ਡਾਇਰੈਕਸ਼ਨ, ਸਾਨੂੰ ਹੁਕਮ, ਸਾਨੂੰ ਉਂਗਲ ਫੜ ਕੇ ਮਹਾਰਾਜ ਆਪਣੇ ਨਾਲ ਨਾਲ ਲੈ ਕੇ ਚੱਲ ਰਹੇ ਨੇ। ਜਾਗਦੀ ਜੋਤ ਨੇ ਜਿਹੜਾ 400 ਸਾਲ ਪਹਿਲਾਂ, 450 ਸਾਲ ਪਹਿਲਾਂ, 500 ਸਾਲ ਪਹਿਲਾਂ ਅਰਥ ਸੀ ਜਿਹੜੇ ਸ਼ਬਦਾਂ ਦਾ, ਉਹੀ ਅੱਜ ਨੇ, ਤੇ ਬਲਕਿ ਉਦੋਂ ਵੀ ਵੱਡੇ ਹੋ ਕੇ ਮਹਾਰਾਜ ਅਗਵਾਈ ਕਰ ਰਹੇ ਨੇ ਸਾਡੀ। ਅਸੀਂ ਕਿਵੇਂ ਕਹਿ ਦਈਏ ਕਿ ਜਾਗਦੀ ਜੋਤ ਨਹੀਂ, ਸਾਡੀ ਅਗਵਾਈ ਨਹੀਂ ਕਰਦੇ, ਸਾਡੇ ਅੰਗ ਸੰਗ ਨਹੀਂ ਹੈਗੇ ਮਹਾਰਾਜ? ਸੋ ਹਰ ਸ਼ਬਦ ਤੇ, ਹਰ ਗੱਲ ਤੇ, ਹਰ ਘਟਨਾ ਦੇ ਉੱਤੇ ਉਹ ਸਾਡੀ ਬਾਂਹ ਫੜ ਲੈਂਦੇ ਨੇ ਆ ਕੇ ਕਿ ਆਹ ਦੇਖੋ, ਆਹ ਸਾਰਾ ਕੁਛ। ਸੋ ਇਸ ਤੋਂ ਅਸੀਂ ਮੁਨਕਰ ਨਾ ਹੋਇਆ ਕਰੀਏ। ਸੋ ਇਸ ਸੰਦਰਭ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸਵਾਲ ਤਿੰਨ ਨੇ, ਸਵਾਲ ਤਿੰਨ ਨੇ ਕਿ ਕੀ ਸਿੱਖ ਪ੍ਰਾਪੇਗੰਡੇ ਤੋਂ ਡਰਦੇ ਨੇ, ਜਾਂ ਕੀ ਸਿੱਖਾਂ ਨੂੰ ਪ੍ਰਾਪੇਗੰਡੇ ਨਾਲ ਲੜਨ ਦੀ ਸਮਝ ਨਹੀਂ, ਤੇ ਜਾਂ ਫਿਰ ਸਿੱਖ ਪ੍ਰਾਪੇਗੰਡੇ ਦੇ ਹਥਿਆਰਾਂ ਨੂੰ ਆਧੁਨਿਕ ਜੰਗ ਦੇ ਸੰਦਰਭ 'ਚ ਪਹਿਚਾਣ ਨਹੀਂ ਸਕੇ, ਜਾਣਨ ਤੋਂ ਕੋਰੇ ਨੇ। ਇਹ ਸਵਾਲ ਤਿੰਨ ਨੇ, ਜਵਾਬ ਇਹਨਾਂ ਦਾ ਇੱਕੋ ਹੀ ਹੈ, ਤੇ ਅਸਲ 'ਚ ਮੂਲ ਇੱਕੋ ਹੀ ਹੈ ਕਿ ਕੀ ਸਿੱਖ ਇੰਡੀਅਨ ਸਟੇਟ ਦੇ ਮਾਇਆਵੀ ਜਾਲ ਦੇ ਵਿੱਚ ਭਾਵ ਚੱਕਰਵਿਊ 'ਚ ਫਸ ਗਏ ਨੇ?
ਇਹ ਗੱਲ ਡੂੰਘੀ ਆ ਬਹੁਤ। ਤੇ ਚੱਕਰਵਿਊ ਮਾਇਆਵੀ ਜਾਲ, ਇਹ ਮਹਾਰਾਜ ਸਾਨੂੰ ਸਮੇਂ-ਸਮੇਂ ਦੇ ਉੱਤੇ ਦੱਸਦੇ ਵੀ ਰਹੇ ਨੇ। ਅਸੀਂ ਰੋਜ਼ ਗੁਰਬਾਣੀ ਨੂੰ ਆਧਾਰ ਬਣਾ, ਇਹਦੇ ਤੋਂ ਕਈ ਰਾਸ਼ਟਰਵਾਦੀ ਅਤੇ ਕਾਮਰੇਡੀ ਵਿਚਾਰਧਾਰਾ ਵਾਲੇ ਜਿਹੜੇ ਲੋਕ ਨੇ, ਉਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਹੈ। ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਇੱਥੇ ਕੋਈ ਕੋਈ ਕਮੈਂਟ ਵੀ ਕਰ ਜਾਂਦਾ ਆ ਕੇ, ਸੋ ਉੱਥੋਂ ਵੀ ਪਤਾ ਲੱਗ ਜਾਂਦਾ ਕਿ ਅਸਰ ਹੋ ਰਿਹਾ ਗੱਲ ਦਾ। ਤੁਹਾਡੇ ਮੋਰਚੇ ਤੋਂ ਠਾਹ ਠਾਹ ਗੋਲੀਆਂ ਤਾਂ ਚੱਲ ਰਹੀਆਂ ਨੇ ਰੋਜ਼। ਸੋ ਉਹਨਾਂ ਨੂੰ ਇਸ ਤਰ੍ਹਾਂ ਜਾਪਦਾ ਕਿ ਆਪਣੀ ਇਸ ਜਿਹੜੀ ਮੋਰਚੇ ਦੀ ਗੱਲਬਾਤ ਆ, ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਹੜੀ ਆਪਣੀ ਇਸ ਮੋਰਚੇ ਤੋਂ ਜੋ ਗੱਲਬਾਤ ਕਰਦੇ ਆ ਆਪਾਂ ਰੋਜ਼ ਦੀ, ਉਹ ਉਹਨਾਂ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਉਂਦੀ ਹੈ। ਉਹਨਾਂ ਨੂੰ ਜਾਪਦਾ, ਇਸ ਤਰ੍ਹਾਂ ਲੱਗਦਾ ਕਿ ਯਾਰ ਖੜਾ ਹੋ ਗਿਆ, ਕਦੇ ਕਦੇ ਸੁਰਿੰਦਰ ਸਿੰਘ ਕੋਈ ਗੱਲ ਕਰ ਦਿੰਦਾ, ਇਹ ਖਤਰਾ ਖੜਾ ਕਰੀ ਜਾਂਦਾ ਸਾਨੂੰ। ਸੋ ਇਹ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਅਸੀਂ ਉਹਨਾਂ ਦੇ ਕਾਰੋਬਾਰਾਂ ਨੂੰ ਤਬਾਹ ਕਰ ਰਹੇ ਹਾਂ, ਕਿ ਅਸੀਂ ਉਹਨਾਂ ਦੇ ਕਾਰੋਬਾਰਾਂ ਨੂੰ ਤਬਾਹ ਕਰ ਰਹੇ ਹਾਂ ਤੇ ਉਹਨਾਂ ਨੂੰ ਨੱਚਣ ਟੱਪਣ ਤੋਂ ਰੋਕ ਰਹੇ ਹਾਂ, ਉਹਨਾਂ ਨੂੰ ਖੁੱਲ੍ਹੇਆਮ ਸ਼ਰਾਬ ਪੀਣ ਤੇ ਨਸ਼ੇ ਕਰਨ ਤੋਂ ਰੋਕ ਰਹੇ ਹਾਂ, ਉਹਨਾਂ ਨੂੰ ਚਮਕੀਲਾ ਟਾਈਪ ਗਾਣੇ ਸੁਣਨ ਤੋਂ ਵਰਜ ਕੇ ਉਹਨਾਂ ਦੀ ਆਜ਼ਾਦੀ ਖੋਹ ਰਹੇ ਹਾਂ। ਉਹਨਾਂ ਨੂੰ ਐਂ ਲੱਗਦਾ ਆਜ਼ਾਦੀ, ਇਹ ਆਜ਼ਾਦੀ ਨਹੀਂ ਮੰਗ ਰਹੇ ਬਲਕਿ ਸਾਨੂੰ ਗੁਲਾਮ ਕਰਨ ਦੀ ਸੋਚ ਰਹੇ ਨੇ। ਇਹ ਉਹਨਾਂ ਦੇ ਮਨ ਦੇ ਵਿੱਚ ਇਹ ਭਰਮ ਪੈਦਾ ਕੀਤਾ ਸਟੇਟ ਨੇ ਕੀਤਾ ਤੇ ਕਾਮਰੇਡ ਉਸ ਦੇ ਵਿੱਚ ਇੱਕ ਸਹਾਇਕ ਦੇ ਤੌਰ ਦੇ ਉੱਤੇ ਕੰਮ ਕਰਦੇ ਨੇ। ਸੋ ਅਜਿਹੇ ਕਾਮਰੇਡੀ ਲੋਕਾਂ ਚੋਂ ਕਈ ਤਾਂ ਸਾਡੇ ਵਰਗੇ ਸਿੱਖਾਂ ਦੀ ਤੁਲਨਾ ਤਾਲਿਬਾਨਾਂ ਨਾਲ ਕਰ ਦਿੰਦੇ ਨੇ ਕਿ ਇਹ ਤਾਂ ਜੀ ਤਾਲਿਬਾਨੀ ਹੁਕਮ ਚ ਆਜ਼ਾਦੀ ਖਤਰੇ 'ਚ ਪੈ ਜੂਗੀ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਅੱਜ ਨਿਖਿਲ ਗੁਪਤੇ, ਵਿਕਾਸ ਯਾਦਵ ਤੇ ਮੋਦੀ ਦੀ ਗੁੰਡ ਅਮਰੀਕਾ ਨੇ ਜਿਹੜੀ ਮੋਹਰ ਲਾਈ ਹੈ, ਉਹਦੀ ਗੱਲ ਇਸ ਦੇ ਸੰਦਰਭ ਦੇ ਵਿੱਚ ਫਿੱਟ ਬੈਠਦੀ ਹੈ, ਕਿਉਂਕਿ ਬਿਰਤਾਂਤ ਟੁੱਟ ਰਿਹਾ। 1947 ਤੋਂ ਲੈ ਕੇ ਹੁਣ ਤੱਕ ਜਿਹੜਾ 78 ਸਾਲਾਂ ਦੇ ਵਿੱਚ ਸਿੱਖਾਂ ਦੇ ਉੱਤੇ ਪ੍ਰਾਪੇਗੰਡੇ ਦੇ ਰਾਹੀਂ ਝੂਠੇ ਬਿਰਤਾਂਤ ਸਿਰਜੇ ਗਏ ਨੇ ਸਿੱਖਾਂ ਦੇ ਖਿਲਾਫ, ਉਹ ਟੁੱਟ ਰਹੇ ਨੇ। ਕੱਲ ਇਹ ਦਸਤਾਵੇਜ਼ ਖੁੱਲੇ ਨੇ ਅਦਾਲਤ ਦੇ ਵਿੱਚ। ਕੱਲ ਆਪਾਂ ਜ਼ਿਕਰ ਕੀਤਾ ਸੀ, ਇਹ ਵੀ ਕਿਹਾ ਸੀ ਕਿ ਕੱਲ ਨੂੰ ਗੱਲ ਕਰਾਂਗੇ ਇਹਦੇ ਤੇ, ਅੱਜ ਕਰ ਰਹੇ ਹਾਂ ਆਪਾਂ ਗੱਲ। ਸੋ ਇਹ ਬਿਰਤਾਂਤ ਟੁੱਟ ਰਹੇ ਨੇ, ਟੁੱਟੇ ਨੇ। ਸਿਰਫ ਇਹ ਦਸਤਾਵੇਜ਼ ਨੇ ਜਿਹੜੀ ਬਿਰਤਾਂਤਕ ਕਹਾਂਗਾ ਕਿ ਝੂਠ ਦੀ ਪੰਡ ਆ, ਉਹਨੂੰ ਖੋਲ ਕੇ ਰੱਖਤਾ। ਇਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ, ਮਤਲਬ ਇਹ ਤੁਸੀਂ ਆਪਾਂ ਦੇਖਦੇ ਹਾਂ ਕਿ ਇਸ ਦੇ ਵਿੱਚ ਕੀਤਾ ਗਿਆ ਸਾਰਾ ਕੁਝ। ਤੇ ਜੇ ਉਹ ਸਮਝਦੇ ਨੇ ਕਿ ਅਸੀਂ ਇਸ ਤਰੀਕੇ ਨਾਲ ਉਹਨਾਂ ਦੀ ਆਜ਼ਾਦੀ ਖੋਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਇਹ ਜੋ ਝੂਠ ਦੀ ਪੰਡ ਖੋਲੀ ਹੈ ਅਮਰੀਕਾ ਨੇ, ਤਾਂ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ। ਅਮਰੀਕਾ ਨੇ ਉਸ ਗੱਲ ਦੇ ਉੱਤੇ ਮੋਹਰ ਲਾਈ ਆ, ਮਤਲਬ ਅਸੀਂ ਪਿਛਲੇ ਕਈ ਸਾਲਾਂ ਤੋਂ ਜਿਹੜੀ ਗੱਲ ਕਰ ਰਹੇ ਹਾਂ ਉਹ ਸਾਡੇ ਕਾਗਜ਼ਾਤ ਨੇ। ਜਿਹੜੀ ਗੱਲ ਅਸੀਂ ਕਰ ਰਹੇ ਹਾਂ, ਹੁਣ ਵੀ ਜਿਹੜੀ ਗੱਲ ਕਰ ਰਹੇ ਹਾਂ, ਡਾਕੂਮੈਂਟਡ ਹੈ।
ਕਾਗਜ਼ਾਤ ਨੇ ਇਹ। ਤੇ ਅਮਰੀਕਾ ਵੱਲੋਂ ਸਾਡੀਆਂ ਕੀਤੀਆਂ ਰਿਪੋਰਟਾਂ ਨੂੰ ਸਬੂਤਾਂ ਦੇ ਨਾਲ ਅਮਰੀਕਾ ਦੀਆਂ ਹੀ ਅਦਾਲਤਾਂ ਦੇ ਵਿੱਚ ਪੇਸ਼ ਕਰ ਦੇਣ ਨੂੰ ਕਹਿੰਦੇ ਨੇ ਮੋਹਰ ਲੱਗੀ। ਇਹਨੂੰ ਹੀ ਤਾਂ ਮੋਹਰ ਕਹਿੰਦੇ ਆ, ਮੋਹਰ ਲੱਗਣੀ ਕਹਿੰਦੇ ਆ ਇਹਨੂੰ। ਸੋ india ਵੱਲੋਂ ਇਸ ਮੋਹਰ ਲੱਗੇ ਕਾਗਜ਼ਾਤ ਤੋਂ ਮੁਨਕਰ ਹੋਣ ਨੂੰ ਕਹਿੰਦੇ ਨੇ ਪ੍ਰਾਪੇਗੰਡਾ। ਜਿਹੜੀ ਮੋਹਰ ਲਾਈ ਹੈ ਕਾਗਜ਼ਾਂ ਤੇ ਅਮਰੀਕਾ ਨੇ, ਅਮਰੀਕਾ ਦੀਆਂ ਅਦਾਲਤਾਂ ਨੇ, ਉਸ ਤੋਂ india ਜਿਹੜਾ ਮੁਨਕਰ ਹੁੰਦਾ ਉਹ ਪ੍ਰਾਪੇਗੰਡਾ। ਮਤਲਬ ਵਾਰ-ਵਾਰ ਤੇ ਵਾਰ-ਵਾਰ ਵਾਰ-ਵਾਰ, ਮਤਲਬ ਲੱਖ ਵਾਰੀ ਝੂਠ ਬੋਲ ਕੇ ਕਿਸੇ ਗੱਲ ਤੇ ਪਰਦਾ ਪਾਉਣਾ ਤੇ ਕਿਸੇ ਗੱਲ ਦਾ ਕਿਸੇ ਨੂੰ ਬਦਨਾਮ ਕਰਨ ਲਈ ਪ੍ਰਚਾਰ ਕਰਨਾ, ਉਹਨੂੰ ਕਹਿੰਦੇ ਨੇ ਪ੍ਰਾਪੇਗੰਡਾ।